ਓੰਕਾਰ ਆਦਿ ਮੈ ਜਾਨਾ, ਲਿਖਿ ਔਰ ਮੇਟੇ ਤਾਹਿ ਨ ਮਾਨਾ। ਭਗਤ ਕਬੀਰ ਜੀ ਕਹਿੰਦੇ ਨੇ ਓੰਕਾਰ, ਜਿਹੜਾ ਓੰਕਾਰ ਹੈਗਾ ਆਪਣਾ ਮੂਲ ਹੈਗਾ, ਉਹਨੂੰ ਮੈਂ ਜਾਣ ਲਿਆ। ਉਹ ਨਹੀਂ ਹੈਗਾ ਜਿਹੜਾ ਅੱਖਰ ਲਿਖਿਆ ਹੋਇਆ, ਉਹ ਅੱਖਰ ਨੂੰ ਨਹੀਂ ਮੰਨ ਰਿਹਾ, ਉਹ ਆਪਣੇ ਅੰਦਰ ਜਿਹੜੀ ਚੇਤਨ ਸ਼ਕਤੀ ਹੈ, ਜਿਹੜਾ ਆਪਣਾ ਮੂਲ ਹੈ, ਉਹਨੂੰ ਓੰਕਾਰ ਕਹਿ ਰਿਹਾ। ਕਿਉਂਕਿ ਜਿਹੜੀ ਚੇਤਨ ਸ਼ਕਤੀ ਹੈ ਉਹ ਅੱਖਰ ਹੈਗੀ ਆ। ਆਹ ਸਰੀਰ ਜੜ੍ਹ ਹੈ, ਜਿਹੜਾ ਆਪਣਾ ਮੂਲ ਉਹ ਚੇਤਨ ਸ਼ਕਤੀ ਹੈ, ਉਹ ਅੱਖਰ ਹੈ। ਇਸੇ ਤਰ੍ਹਾਂ ਜਿਹੜਾ ਨਾਮ ਇਹ ਅੱਖਰ ਹੈਗਾ ਅਤੇ ਉਹਨੂੰ ਸਮਝ ਲੈਂਦਾ ਹੈ, ਉਹਦੀ ਜਿਹੜੀ ਸੋਏ ਹੁੰਦੀ ਹੈ, ਉਹ ਜਿਹੜੀ ਸ਼ੋਭਾ ਕਰਦਾ, ਵਡਿਆਈ ਕਰਦਾ ਸੱਚ ਦੀ, ਉਹ ਨਿਰਮਲ ਹੁੰਦੀ ਹੈਗੀ ਆ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਗੁਰਮੁਖ ਨਾਮ ਜਪੇ ਉਧਰੇ ਸੋ ਕਲ ਮੈਂ ਘਟ ਘਟ ਨਾਨਕ ਮਾਝਾ। ਹੁਣ ਜਿਹੜਾ ਗੁਰਬਾਣੀ ਇਹਨਾਂ ਜਿਹੜੇ ਚਾਰ ਵਰਨਾਂ ਨੂੰ ਨਹੀਂ ਮੰਨਦੀ, ਖੱਤਰੀ ਬ੍ਰਾਹਮਣ ਸੂਦ ਵੈਸ, ਖੱਤਰੀ ਜਿਹੜੇ ਹੁੰਦੇ ਸੀਗੇ, ਖੱ।